ਸ੍ਰੀ ਵਾਹਿਗੁਰੂ ਸਾਹਿਬ ਜੀ। ਦਵਿਜ ਭੇਜਿਓ ਪੁਨ ਬੋਲ ਪਠਾਏ, ਮੂਲੇ ਸਦਨ ਸਭ ਹੈ ਚਲ ਆਏ। ਮਿਲ ਕੈ ਕਰੀ ਭਲੇ ਕੁਲ ਰੀਤਾ, ਹਰਖੀ ਬਧੀ ਨਵੀਨੀ ਪ੍ਰੀਤਾ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਊਠਤ ਸੁਖੀਆ, ਬੈਠਤ ਸੁਖੀਆ, ਭਉ ਨਹੀਂ ਲਾਗੈ ਜਬ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ ਸਿੱਖ ਪੰਥ ਦੇ ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਤਿਕਾਰਯੋਗ ਮਾਤਾ ਪਿਤਾ, ਨਾਨਾ ਨਾਨੀ, ਮਾਮਾ ਜੀ, ਇਹਨਾਂ ਦੇ ਭਾਈਆ ਜੀ, ਇਹਨਾਂ ਦੇ ਭਾਈਆ ਜੀ ਦੇ ਪਿਤਾ ਪਰਮਾਨੰਦ ਜੀ। ਤਾਂ ਇਹਨਾਂ ਨੇ ਸਲਾਹ ਕੀਤੀ ਹੈ ਕਿ ਆਪਾਂ ਦਿਨ ਰੱਖਣਾ ਹੈ ਵਿਆਹ ਦਾ, ਤਾਂ ਪਹਿਲਾਂ ਆਪਾਂ ਉਹਦੇ ਘਰ ਚਲੀਏ, ਪੱਖੋ ਕੇ ਰੰਧਾਵੇ ਮੂਲ ਚੰਦ ਖੱਤਰੀ, ਉਹਨਾਂ ਦੇ ਘਰ ਚੱਲੀਏ, ਉਹਦੀ ਲੜਕੀ ਦਾ ਵਿਆਹ ਉਹ ਕਰਨਗੇ ਨਾਨਕ ਦੇ ਨਾਲ, ਸਾਡੇ ਨਾਲ, ਤਾਂ ਫਿਰ ਇਹ ਗੱਲ ਬਣੇਗੀ ਨਾ, ਫਿਰ ਇਹ ਖੁਸ਼ੀਆਂ ਮਨਾਏ ਦਾ ਫਿਰ ਇਹ ਫਾਇਦਾ। ਇਸ ਤਾਂ ਵਿਆਹ ਹਜੇ ਦਿਨ ਰੱਖਣਾ ਹੈ, ਕਦੋਂ ਵਿਆਹ ਰੱਖਿਆ ਜਾਣਾ ਕੋਈ ਪਤਾ ਨਹੀਂ, ਪਰ ਆਪਾਂ ਖੁਸ਼ੀਆਂ ਮਨਾ ਰਹੇ ਹਾਂ। ਪਹਿਲਾਂ ਆਪਾਂ ਦਿਨ ਰੱਖੀਏ, ਖੁਸ਼ੀਆਂ ਮਨਾਏ ਦਾ ਫਿਰ ਹੀ ਫਾਇਦਾ। ਉਹ ਵਿਆਹ 4 ਦਿਨਾਂ ਦਾ ਹੋਵੇ, 5 ਦਿਨਾਂ ਦਾ ਹੋਵੇ, ਮਹੀਨੇ ਦਾ ਹੋਵੇ, ਸਾਲ ਦਾ ਹੋਵੇ, ਕੋਈ ਪਤਾ ਨਹੀਂ। ਉਹਨਾਂ ਨੇ ਆਪਣਾ ਵੀ ਘਰ ਦਾ ਕਾਰੋਬਾਰ ਉਹ ਵੀ ਲੋਟ ਵੇਖਣਾ, ਆਪਾਂ ਨੇ ਆਪਣਾ ਵੇਖਣਾ ਹੈ। ਤਾਂ ਸੈਟਿੰਗ ਬੈਠੇਗੀ ਦੋਵੇਂ ਪਰਿਵਾਰਾਂ ਦੀ, ਫਿਰ ਆਪਾਂ ਦਿਨ ਰੱਖਾਂਗੇ ਵਿਆਹ ਦਾ। ਤਾਂ ਨਾਨਾ ਜੀ ਸਾਰਿਆਂ ਨੂੰ ਲੈ ਕੇ ਗਏ ਨੇ, ਸਤਿਕਾਰਯੋਗ ਰਾਮਾ ਜੀ ਨਾਲ ਗਏ ਨੇ ਕਾਫੀ। ਤਾਂ ਜਦੋਂ ਪੱਖੋ ਕੇ ਰੰਧਾਵੇ ਪਹੁੰਚੇ ਨੇ, ਮਤਲਬ ਗੱਡਿਆਂ ਦਾ ਸਮਾਂ ਸੀ ਉਸ ਸਮੇਂ, ਸਮਾਂ ਲੱਗਿਆ ਸੁਲਤਾਨਪੁਰ ਲੋਧੀ ਤੋਂ। ਤਾਂ ਉਹਨਾਂ ਨੇ ਬਾਹਰ ਜਾ ਕੇ ਆਪਣਾ ਟਿਕਾਣਾ ਕੀਤਾ। ਉੱਥੇ ਦਾ ਇੱਕ ਪੰਡਤ ਜਿਹੜਾ ਸੀ, ਜਿਹਦੀ ਜਾਣ ਪਛਾਣ ਸੀ ਰਮਾਨੰਦ ਜੀ ਨਾਲ, ਸਤਿਕਾਰਯੋਗ ਭਾਈਆ ਜੈ ਰਾਮ ਜੀ ਦੇ ਪਿਤਾ ਜੀ ਦੇ ਨਾਲ, ਤਾਂ ਉਹਨਾਂ ਨੂੰ ਸੱਦਿਆ ਗਿਆ। ਉਹਨਾਂ ਨੂੰ ਸੱਦ ਕੇ ਆਖਿਆ ਗਿਆ ਸੀ, ਇੱਥੇ ਦਾ ਮੂਲ ਚੰਦ ਖੱਤਰੀ ਹੈ ਜੋ ਪਟਵਾਰੀ, ਤਾਂ ਉਹਦੀ ਲੜਕੀ ਦਾ ਰਿਸ਼ਤਾ ਲੈ ਕੇ ਆਏ ਹਾਂ ਅਸੀਂ ਆਪਣੇ ਲੜਕੇ ਨਾਨਕ ਦੇ ਲਈ, ਕਿਉਂਕਿ ਪਹਿਲਾਂ ਵੀ ਅਸੀਂ ਨੇ ਗੱਲ ਚਲਾਈ ਸੀ ਇੱਥੇ, ਤਾਂ ਉਹਨਾਂ ਨੇ ਪਹਿਲਾਂ ਵੀ ਹਾਂ ਕੀਤੀ ਸੀ। ਤਾਂ ਹੁਣ ਅਸੀਂ ਆਪਣਾ ਪਰਿਵਾਰ ਸਾਡਾ ਆਇਆ ਹੈ, ਤਾਂ ਅਸੀਂ ਬੜੇ ਚਾਵਾਂ ਦੇ ਨਾਲ, ਰਹੁ ਰੀਤੀਆਂ ਦੇ ਨਾਲ ਆਪਣੀ ਨੂੰਹ ਰਾਣੀ ਨੂੰ, ਧੀ ਰਾਣੀ ਨੂੰ ਅਸੀਂ ਜਿਹੜਾ ਹੈ ਪੱਕੀ ਆਪਣੇ ਵੱਲੋਂ ਪੂਰਾ ਉਹ ਸ਼ਗਨ ਕਰਕੇ ਜਾਣੇ ਨੇ ਸਾਰੇ। ਵਿਆਹ ਦਾ ਦਿਨ ਜਦੋਂ ਵੀ ਨਿਕਲੇਗਾ, ਮਤਲਬ ਜਦੋਂ ਵੀ ਆਪਾਂ ਰੱਖਣਾ, ਵੱਖਰੀ ਗੱਲ ਹੈ, ਪਰ ਹੁਣ ਅਸੀਂ ਮੰਨ ਕੇ ਜਾਵਾਂਗੇ ਆਪਣੀ ਨੂੰਹ ਰਾਣੀ ਨੂੰ, ਧੀ ਰਾਣੀ ਨੂੰ, ਕਿ ਅਸੀਂ ਪੂਰੇ ਚਾਅ ਮਨਾ ਕੇ ਜਾਵਾਂਗੇ, ਕਿਉਂਕਿ ਨਾਨਾ ਨਾਨੀ ਜੀ ਦਾ ਜਿਹੜਾ ਸਮਾਂ ਸੀ, ਉਹਨਾਂ ਦਾ ਬੁਢੇਪਾ ਆ ਗਿਆ ਸੀ। ਤਾਂ ਉਹਨਾਂ ਦੇ ਚਾਅ ਦੇ ਲਈ ਮੰਨ ਲਓ ਪਿਤਾ ਜੀ ਮਹਿਤਾ ਕਾਲੂ ਜੀ ਅਤੇ ਪਰਿਵਾਰ ਵਾਲੇ ਜ਼ਿਆਦਾ ਕਰ ਰਹੇ ਸੀ ਕਿ ਇਹਨਾਂ ਦਾ ਸਮਾਂ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਵਿਆਹ ਨਿਕਲਣਾ, ਕਿ ਤੁਸੀਂ ਚਾਅ ਜਿਹੜੇ ਨੇ ਉਹ ਪਹਿਲਾਂ ਹੀ ਆਪਣੇ ਪੂਰੇ ਕਰ ਲਓ।
ਤਾਂ ਹੁਣ ਉਹ ਪੰਡਤ ਨੇ ਜਾ ਕੇ ਜਦੋਂ ਘਰ ਦੱਸਿਆ ਹੈ, ਘਰ ਖੁਸ਼ੀਆਂ ਦੇ ਨਾਲ ਸਾਰਾ ਝੂਮ ਉੱਠਿਆ। ਸਤਿਕਾਰਯੋਗ ਸੁਲੱਖਣੀ ਜੀ ਦੇ ਮਾਤਾ ਜੀ ਬੜਾ ਚਾਅ ਚੜ੍ਹਿਆ, ਪਿਤਾ ਨੂੰ ਬੜਾ ਚਾਅ ਚੜ੍ਹਿਆ, ਸਾਰੇ ਪਰਿਵਾਰ ਨੂੰ ਚਾਅ, ਸ਼ਰੀਕੇ ਕਬੀਲੇ ਨੂੰ ਚਾਅ ਚੜ੍ਹ ਗਿਆ ਕਿ ਉਹ ਨੌਜਵਾਨ ਦੀਆਂ ਤਾਂ ਬੜੀਆਂ ਸਿਫਤਾਂ ਸੁਣੀਆਂ ਨੇ, ਉਸ ਨੌਜਵਾਨ ਜਿਹਦਾ ਨਾਂ ਨਾਨਕ ਹੈ, ਉਹਦਾ ਰਿਸ਼ਤਾ ਸਾਡੀ ਧੀ, ਸਾਡੀ ਲੜਕੀ ਦੇ ਲਈ ਆਇਆ ਹੈ। ਲੋਕ ਰੱਬ ਦਾ ਰੂਪ ਕਹਿੰਦੇ ਨੇ ਉਹਨਾਂ ਨੂੰ, ਤਾਂ ਸਾਡਾ ਤਾਂ ਫਿਰ ਚੰਗੇ ਭਾਗ ਹੋ ਗਏ, ਸਾਡੇ ਤਾਂ ਭਾਗ ਜਾਗ ਗਏ ਨੇ। ਸਾਰੇ ਕਹਿੰਦੇ ਨੇ ਸਤਿਕਾਰਯੋਗ ਮੂਲਚੰਦ ਖੱਤਰੀ ਜੀ ਨੂੰ, ਕਹਿੰਦੇ ਤੁਹਾਡੇ ਚੰਗੇ ਭਾਗ ਨੇ, ਤੁਹਾਡੀ ਧੀ ਰਾਣੀ ਦੇ ਕਰਕੇ ਸਾਡੀ ਵੀ ਕੁੱਲ ਤਰ ਜੇਗੀ, ਸਾਡੇ ਵੀ ਜਿਹੜੇ ਨੇ ਭਾਗ ਜਾਗ ਗਏ ਨੇ। ਤਾਂ ਸਾਰਿਆਂ ਨੂੰ ਪੰਡਤ ਜੀ ਨੇ ਬੁਲਾਇਆ, ਇਹ ਖੁਸ਼ੀਆਂ ਦਾ ਦਿਨ। ਮੰਨ ਲਓ ਉਹਨਾਂ ਨੇ ਦੱਸਿਆ ਕਿ ਇੱਦਾਂ ਆਏ ਨੇ, ਕਹਿੰਦੇ ਕਿੱਥੇ ਨੇ, ਤੁਹਾਨੂੰ ਘੱਲਿਆ ਹੈ? ਕਹਿੰਦੇ ਨਹੀਂ, ਉਹ ਬਾਹਰ ਬੈਠੇ ਨੇ। ਕਿੱਥੇ? ਧਰਮਸ਼ਾਲਾ ਦੇ ਵਿੱਚ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਲੈ ਕੇ ਕਿਉਂ ਨਾ ਆਏ ਉਹਨਾਂ ਨੂੰ ਨਾਲ? ਉਹ ਕਹਿੰਦੇ ਇਹਦੇ ਕਰਕੇ ਨਹੀਂ ਲੈ ਕੇ ਆਏ ਕਿ ਉਹਨਾਂ ਦਾ ਵਿਆਹ ਦਾ ਜਿਹੜਾ ਕਾਰਜ ਹੈ ਕਿ ਕਿਵੇਂ ਹੋਵੇਗਾ, ਨਹੀਂ ਹੋਵੇਗਾ, ਤਾਂ ਅਸੀਂ ਤਾਂ ਕਰਕੇ ਉਹ ਬਾਹਰ ਬਹਿ ਗਏ। ਤਾਂ ਉਹ ਪੂਰੀ ਰਿਸਪੈਕਟ ਕਰਦੇ ਨੇ, ਸਤਿਕਾਰ ਕਰਦੇ ਨੇ, ਇਹਦੇ ਕਰਕੇ ਉਹਨਾਂ ਨੇ ਕਰਨਾ ਜਾਂ ਨਹੀਂ ਕਰਨਾ, ਸਾਡੇ ਵੱਲੋਂ ਤਾਂ ਹਾਂ ਹੀ ਹੈ, ਪਰ ਉਹਨਾਂ ਦੇ ਆ ਨਾ ਕੀ ਪਤਾ ਜਵਾਬ ਦੇ ਦੇਣ ਅਤੇ ਉਹਨਾਂ ਦੇ ਫਿੱਟ ਬੈਠੇਗਾ ਜਾਂ ਨਹੀਂ, ਉਹਨਾਂ ਦੀ ਮਰਜ਼ੀ ਹੈ। ਤਾਂ ਇਹਦੇ ਕਰਕੇ ਉਹ ਕਿ ਕਿਸੇ ਨੂੰ ਪਤਾ ਨਾ ਲੱਗੇ ਕੌਣ ਆਏ ਨੇ ਕੌਣ ਹੈ, ਤਾਂ ਇਹਦੇ ਕਰਕੇ ਬਾਹਰ ਬਹਿ ਗਏ। ਤਾਂ ਬੜਾ ਉਹਨਾਂ ਨੇ ਚਾਅ ਮਨਾਇਆ, ਇਹਨਾਂ ਨੇ ਵੀ ਹਜੇ ਖੁਸ਼ੀ ਵਾਲਾ ਦਿਨ ਇੱਦਾਂ ਮਨਾਇਆ ਜਿਵੇਂ ਵਿਆਹ ਅੱਜ ਹੀ ਹੈ। ਕੁਝ ਘੰਟਿਆਂ ਦੇ ਵਿੱਚ ਉਹਨਾਂ ਨੇ ਆਪਣੇ ਦਾਸ ਨੌਕਰ ਜਿਹੜੇ ਪੈਲੀਆਂ ਦੇ ਵਿੱਚ ਕੰਮ ਕਰਦੇ ਸਾਰਿਆਂ ਨੂੰ ਸੱਦਿਆ ਗਿਆ। ਕਹਿੰਦੇ ਤੁਸੀਂ ਇਹ ਘਰ ਨੂੰ ਮੰਨ ਲਓ ਇਤਨੀ ਸਾਫ਼ ਸਫਾਈ ਕਰੋ, ਤੁਹਾਡੇ ਕੋਲ ਘੰਟਾ ਦੇ ਡੇਢ ਘੰਟਾ ਹੈ, ਅਸੀਂ ਰਾਸ਼ਨ ਪਾਣੀ ਲੈ ਕੇ ਆਉਂਦੇ ਹਾਂ। ਤਾਂ ਉਹਨਾਂ ਦੇ ਲਈ ਇਤਨਾ ਸਵਾਗਤ ਕੀਤਾ ਜਾਵੇ ਜਿਵੇਂ ਕਹਿੰਦੇ ਹਰ ਭਗਵਾਨ ਨੇ ਸਾਡੇ ਘਰ ਆਉਣਾ, ਤਾਂ ਇੱਦਾਂ ਤਿਆਰੀਆਂ ਹੋਣ। ਗੁਰੂ ਨਾਨਕ ਦੇਵ ਮਹਾਰਾਜ ਦੇ ਪਿਤਾ ਜੀ ਸਾਡੇ ਕੁੜਮ ਬਣਨਗੇ, ਸਾਡੇ ਭਾਗ ਜਾਗ ਗਏ ਨੇ ਅਤੇ ਸਾਡੇ ਘਰ ਉਹਨਾਂ ਦੇ ਪਿਤਾ ਆ ਰਹੇ ਨੇ, ਤਾਂ ਮੰਨੋ ਰੱਬ ਸਾਡੇ ਘਰ ਆ ਰਿਹਾ। ਇਤਨਾ ਸਤਿਕਾਰ ਹੋਣਾ ਚਾਹੀਦਾ। ਉਹ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਹੁਣ ਪੰਡਤ ਜੀ ਨਾਲ ਸਤਿਕਾਰਯੋਗ ਮੂਲ ਚੰਦ ਜੀ, ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ, ਉਹ ਗੱਲਬਾਤ ਕਰ ਰਹੇ ਨੇ, ਲੜੀ ਅੱਗੇ ਜੋੜਦੇ ਨੇ ਕਵੀ ਜੀ, ਉਹ ਬੜੇ ਪ੍ਰੇਮ ਸਹਿਤ ਸਰਵਣ ਕਰੀਏ।
ਦਵਿਜ ਬੋਲਿਓ ਪੁੰਨ ਬੋਲ ਪਠਾਏ।
ਤਾਂ ਦਵਿਜ ਕਹਿੰਦੇ ਨੇ ਪੰਡਤ ਜੀ, ਪੰਡਤ ਜੀ ਨੂੰ ਕਿਹਾ ਸਤਿਕਾਰਯੋਗ ਪਿਤਾ ਸੁਲੱਖਣੀ ਦੇ ਪਿਤਾ ਜੀ ਨੇ, ਮੂਲ ਚੰਦ ਨੇ, ਉਹਨਾਂ ਨੇ ਕਿਹਾ ਸੀ ਕਿ ਰਿਸ਼ਤਾ ਲੈ ਕੇ ਆਏ ਹੋ, ਤੁਸੀਂ ਆਏ ਹੋ? ਕਹਿੰਦੇ ਨਹੀਂ, ਉਹਨਾਂ ਦਾ ਪਰਿਵਾਰ ਆਇਆ। ਕਿੱਥੋਂ? ਸੁਲਤਾਨਪੁਰ ਤੋਂ ਆਏ ਨੇ।
ਪਿੰਡ ਉਹਨਾਂ ਦਾ ਰਾਏ ਭੋਏ ਦੀ ਤਲਵੰਡੀ ਹੈ ਅਤੇ ਸੁਲਤਾਨਪੁਰ ਤੋਂ ਆਏ ਨੇ। ਕੌਣ ਲੈ ਕੇ ਆਏ ਨੇ? ਪਰਮਾਨੰਦ, ਰਾਮਾ ਜੀ ਦੇ ਪਿਤਾ ਜੀ, ਮਤਲਬ ਸਤਿਕਾਰਯੋਗ ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਲੱਗਦੇ ਨੇ ਪਰਮਾਨੰਦ ਜੀ, ਕਿ ਉਹ ਲੈ ਕੇ ਆਏ ਨੇ। ਉਹਨਾਂ ਨੇ ਪਹਿਲਾਂ ਵੀ ਇੱਥੇ ਆਪਣੇ ਆ ਕੇ ਗੱਲ ਚਲਾਈ ਸੀ। ਤਾਂ ਉਹਨਾਂ ਨੂੰ ਕਿਹਾ ਪੰਡਤ ਜੀ ਨੂੰ, ਕਹਿੰਦੇ ਤੁਸੀਂ ਫਿਰ ਹੁਣ ਦੇਰੀ ਨਾ ਕਰੋ, ਪੁੰਨ ਬੋਲੇ ਪਠਾਏ, ਕਿ ਹੁਣੇ ਉਹਨਾਂ ਨੂੰ ਪਠਾਓ, ਮਤਲਬ ਸੱਦ ਕੇ ਲੈ ਕੇ ਆਓ।
ਮੂਲੇ ਸਦਨ ਸਭੈ ਚਲ ਆਏ।
ਤਾਂ ਜਦੋਂ ਸਾਫ਼ ਸਫਾਈਆਂ ਕੀਤੀਆਂ ਗਈਆਂ ਅਤੇ ਉਹਨਾਂ ਦੇ ਲਈ ਘਰ ਦੇ ਵਿੱਚ ਜਿਵੇਂ ਵੀ ਮਤਲਬ ਚਾਅ ਮਨਾਏ ਗਏ, ਉਸ ਸਮੇਂ ਉਹਨਾਂ ਨੇ ਪੂਰੇ ਚਾਅ ਕੀਤੇ, ਪਕਵਾਨ ਤਿਆਰ ਕੀਤੇ ਗਏ। ਤਾਂ ਉਹਨਾਂ ਨੂੰ ਸੱਦਿਆ ਗਿਆ ਆਪਣੇ ਘਰ, ਪੰਡਤ ਜੀ ਲੈ ਕੇ ਆਏ ਨੇ ਮੂਲ ਚੰਦ ਖੱਤਰੀ ਜੀ ਦੇ ਘਰ।
ਮਿਲ ਕੇ ਕਰੀ ਭਲੇ ਕੁਲ ਰੀਤਾ।
ਮੰਨ ਲਓ ਸਾਰਿਆਂ ਨੂੰ ਪਰਿਵਾਰ ਨੂੰ ਚਾਅ ਚੜ੍ਹਿਆ, ਇਕੱਲਾ ਉਹਨਾਂ ਨੂੰ ਨਹੀਂ ਪਰ ਚਾਅ ਚੜ੍ਹਿਆ, ਪਿਤਾ ਮਹਿਤਾ ਕਾਲੂ ਜੀ ਨੂੰ ਬੜਾ ਚਾਅ ਚੜ੍ਹਿਆ, ਕਿਉਂਕਿ ਮੇਰੇ ਇਕਲੌਤਾ ਪੁੱਤਰ ਹੈ, ਇਕਲੌਤੇ ਪੁੱਤਰ ਦਾ ਵਿਆਹ ਹੈ ਅਤੇ ਇਹ ਜਿਹੜੇ ਨੇ ਇਹਨਾਂ ਨੇ ਵੀ ਹਾਂ ਕੀਤੀ ਹੈ, ਚਾਅ ਹੈ ਪਿਤਾ ਦਾ। ਨਾਨੇ ਨੂੰ ਬੜਾ ਚਾਅ ਚੜ੍ਹਿਆ, ਮਾਮੇ ਨੂੰ ਕ੍ਰਿਸ਼ਨਾ ਨੂੰ ਬੜਾ ਚਾਅ ਚੜ੍ਹਿਆ, ਭਾਈਆ ਜੈ ਰਾਮ ਜੀ ਨੂੰ ਬੜਾ ਚਾਅ ਚੜ੍ਹਿਆ ਹੈ। ਤਾਂ ਹੁਣ ਉਹ ਜਿਹੜੇ ਚਾਅ ਨੇ ਇਕੱਲੇ ਉਹਨਾਂ ਨੂੰ ਨਹੀਂ ਕਿ ਲੜਕੀ ਵਾਲਿਆਂ ਨੂੰ, ਸਤਿਕਾਰਯੋਗ ਮੂਲ ਚੰਦਰ ਖੱਤਰੀ ਜੀ ਦੇ ਪਰਿਵਾਰ, ਇਹਨਾਂ ਨੂੰ ਵੀ ਬੜਾ ਚਾਅ ਹੈ। ਬੜੇ ਚਾਵਾਂ ਦੇ ਨਾਲ ਗਲਵੱਕੜੀਆਂ ਪਾ ਪਾ ਕੇ ਮਿਲ ਰਹੇ ਹਨ।
ਹਰਖੇ ਬਧੀ ਨਵੀਨੀ ਪ੍ਰੀਤਾ।
ਹਰਖੇ ਮਤਲਬ ਬੜੇ ਚਾਵਾਂ ਦੇ ਨਾਲ ਨਵੀਨੀ ਪ੍ਰੀਤਾ, ਜਿਵੇਂ ਕਹਿੰਦੇ ਨੇ ਨਵੀਂ ਜਿਹੜਾ ਪ੍ਰੀਤ ਉਹਨਾਂ ਦੀ ਇੱਦਾਂ ਨਾ, ਮਤਲਬ ਗਲਵੱਕੜੀ ਪਾਈ ਹੈ, ਦਿਲ ਨਹੀਂ ਕਰਦਾ ਕਿ ਸਤਿਕਾਰਯੋਗ ਮਹਿਤਾ ਕਾਲੂ ਜੀ ਨੇ ਪਾਈ ਆਪਣੇ ਕੁੜਮ ਜਿਹੜੇ ਵਣਜਾਰ ਰਹੇ ਨੇ ਮੂਲ ਚੰਦ ਨੂੰ, ਕਿ ਗਲਵੱਕੜੀ ਉਹ ਛੱਡ ਨਹੀਂ ਰਹੇ, ਨਾ ਤਾਂ ਉਹਨਾਂ ਦਾ ਦਿਲ ਕਰਦਾ, ਨਾ ਉਹਨਾਂ ਦਾ ਦਿਲ ਕਰਦਾ। ਇਤਨਾ ਮੁਹੱਬਤ ਕਿਉਂ ਬਣੀ ਹੈ ਉਹਨਾਂ ਦੀ? ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿਫਤ ਉੱਥੇ ਤੱਕ ਪਹੁੰਚੀ ਹੋਈ ਹੈ ਮੋਦੀ ਖਾਨੇ ਦੀ, ਕਿ ਮੋਦੀ ਖਾਨੇ ਦੀ ਕਾਰ ਉਹਨਾਂ ਨੇ ਇੱਦਾਂ ਕੀਤੀ ਹੈ, ਇੱਦਾਂ ਚਲਾਇਆ ਉਹਨਾਂ ਨੇ ਮੋਦੀ ਖਾਨਾ। ਸਲਾਮਾਂ ਕਰਦੇ ਸੀ ਲੋਕ, ਘਰ ਬੈਠੇ ਹੀ ਕਹਿੰਦੇ ਦੁਆਵਾਂ ਮੰਗਦੇ ਸੀ, ਇੱਦਾਂ ਦਾ ਕਹਿੰਦੇ ਬਾਲਕ, ਇੱਦਾਂ ਦਾ ਬੱਚਾ ਘਰ ਘਰ ਹੋਣਾ ਚਾਹੀਦਾ, ਫਿਰ ਵਾਰੇ ਨਿਆਰੇ ਹੋਣਗੇ, ਫਿਰ ਦੁਨੀਆ ਤਰ ਸਕਦੀ ਹੈ। ਤਾਂ ਇਹਨਾਂ ਦੇ ਵੀ ਚਾਅ ਸੀ, ਤਾਂ ਇਹਦੇ ਕਰਕੇ ਉਹਨਾਂ ਦੀ ਨਮੀਨੀ ਪ੍ਰੀਤ ਹੈ, ਮੰਨ ਲਓ ਵੱਧਦੀ ਹੈ, ਜਿਹੜੀ ਮੁਹੱਬਤ ਜਿਹੜੀ ਹੈ ਨਾ ਉਹਨਾਂ ਦੀ ਘੱਟ ਨਹੀਂ ਰਹੀ। ਗਲਵੱਕੜੀਆਂ ਪਈਆਂ ਨੇ, ਉਹਨਾਂ ਦੀ ਮੁਹੱਬਤ ਪ੍ਰੇਮ ਜਿਹੜਾ ਅਦਬ ਸਤਿਕਾਰ ਹੋਰ ਵੱਧ ਰਿਹਾ ਹੈ।
ਚੌਕੜ ਖਰਚਨ ਜੋ ਬਦ ਚੀਨੀ।
ਚੌਪੜ ਖਰਚਣ ਜੋ ਬਿਧ ਚੀਨੀ, ਬਿਧ ਕਹਿੰਦੇ ਨੇ ਵਿਧੀ, ਮੰਨ ਲਓ ਹੁਣ ਉੱਥੇ ਬੈਠੇ ਨੇ, ਚਾਵਾਂ ਦੇ ਨਾਲ ਬੈਠੇ ਨੇ, ਉਹਨਾਂ ਦਾ ਜਿਵੇਂ ਰਿਸਪੈਕਟ ਕਰੀਦੀ ਹੈ, ਚਾਹ ਪਾਣੀ ਦਾ ਪ੍ਰੋਗਰਾਮ, ਲੰਗਰ ਪਾਣੀ ਦਾ ਜਿਵੇਂ ਵੀ ਉਹਨਾਂ ਨੇ ਉਸ ਸਮੇਂ ਕੀਤਾ, ਤਾਂ ਉਹਨਾਂ ਨੇ ਆਪਣੇ ਵੱਲੋਂ ਪੂਰਾ ਕੀਤਾ ਗਿਆ। ਤਾਂ ਬੜਾ ਚਾਵਾਂ ਦੇ ਨਾਲ ਬੈਠੇ ਨੇ ਅਤੇ ਚਾਅ ਦੇ ਨਾਲ ਬਹਿ ਕੇ ਹੁਣ ਵਿਧੀ ਜਿਹੜੀ ਹੈ, ਇੱਧਰ ਤਾਂ ਰਾਮਾ ਜੀ ਦੇ ਸਤਿਕਾਰਯੋਗ ਭਾਈਆ ਜੈ ਰਾਮ ਜੀ ਦੇ ਪਿਤਾ ਜੀ ਨੇ, ਅਤੇ ਉਧਰ ਪੰਡਤ ਜੀ ਹੋ ਗਏ, ਕਿਉਂਕਿ ਉਸ ਪਿੰਡ ਨਗਰ ਦੇ ਨੇ ਪੰਡਤ ਜੀ। ਤਾਂ ਉਧਰ ਹੁਣ ਦੋਵੇਂ ਜਣੇ ਇਹ ਗੱਲਬਾਤ ਕਰਦੇ ਹਨ।
ਪਰਮਾਨੰਦ ਸਭੈ ਤਬ ਕੀਨੀ।
ਤਾਂ ਪਰਮਾਨੰਦ ਜੀ ਨੇ ਸਤਿਕਾਰਯੋਗ ਨੇ ਪੰਡਤ ਜੀ ਨੂੰ ਆਪਣੇ ਨੇੜੇ ਬੁਲਾਇਆ ਅਤੇ ਉਹਨਾਂ ਨੂੰ ਕਹਿੰਦੇ ਹਨ,
ਰਾਹੋ ਲਾਗ ਜੁਗ ਕਾਤੇ ਹੋਏ।
ਤਾਂ ਕਹਿੰਦੇ ਅਸੀਂ ਇਤਨੀ ਦੂਰੋਂ ਪੈਂਡਾ ਚੱਲ ਕੇ ਆਏ ਹਾਂ। ਰਾਮਾਨੰਦ ਜੀ ਕਹਿੰਦੇ ਨੇ ਪੰਡਤ ਜੀ ਨੂੰ, ਕਹਿੰਦੇ ਪੰਡਤ ਜੀ ਸਿਰਫ ਸਾਡਾ ਇਹ ਸੀ ਕਿ ਅਸੀਂ ਉਹਨਾਂ ਦੇ ਘਰ ਜਾਣਾ ਹੈ ਅਤੇ ਘਰ ਜਾ ਕੇ ਅਸੀਂ ਆਪਣੇ ਬੱਚੇ ਦੇ ਵਿਆਹ ਦੀ ਗੱਲ ਕਰਨੀ ਹੈ, ਅਤੇ ਤੁਸੀਂ ਬਹੁਤੀ ਦੇਰੀ ਨਾ ਲਾਓ। ਇਹਨਾਂ ਨੇ ਜਿਹੜੇ ਹਿਸਾਬ ਦੇ ਨਾਲ ਇਹ ਕਰ ਰਹੇ ਨੇ ਮੰਨ ਲਓ ਸਵਾਗਤ ਸਾਡਾ, ਤਾਂ ਚੰਗੀ ਗੱਲ ਹੈ, ਪਰ ਇੱਦਾਂ ਵੀ ਨਹੀਂ ਕਿ ਹੁਣ ਅਸੀਂ ਗੱਲਬਾਤ ਕਰਨ ਆਏ ਨੇ, ਖਰਚਾ ਜਿਹੜਾ ਇਹਨਾਂ ਦਾ ਹੋਣਾ ਹੈ। ਉਹ ਕਹਿੰਦੇ ਨੇ ਬਸ ਸਿਰਫ ਮੇਨ ਗੱਲ ਇਹ ਹੈ ਕਿ ਜਿਵੇਂ ਆਪਾਂ ਵਿਆਹ ਦੀ ਗੱਲ ਕਰਨੀ ਹੈ, ਇਹਨਾਂ ਦੇ ਪਿਤਾ ਜੀ ਨੂੰ ਸੱਦੋ ਅਤੇ ਉਹਨਾਂ ਦੇ ਨਾਲ ਆਪਾਂ ਬਹਿ ਕੇ ਗੱਲਬਾਤ ਕਰੀਏ, ਅਤੇ ਜਿਵੇਂ ਵੀ ਹੈ ਕਿ ਬਹੁਤਾ ਜਿਹੜਾ ਟਾਈਮ ਹੈ ਇੱਥੇ ਉਹਦੇ ਵਿੱਚ ਨਾ ਲੱਗੇ ਕਿ ਅਸੀਂ ਆਹ ਵੀ ਸੇਵਾ ਕਰਨੀ, ਆਹ ਵੀ ਖਿਦਮਤ ਕਰਨੀ ਹੈ। ਸਿਰਫ ਅਸੀਂ ਇੱਥੇ ਆਪਣੇ ਬੱਚਿਆਂ ਦੇ ਵਿਆਹ ਦੇ ਬਾਰੇ ਗੱਲਬਾਤ ਕਰਨ ਆਏ ਹਾਂ, ਤੁਸੀਂ ਉਹਨਾਂ ਦੇ ਨਾਲ ਜਾ ਕੇ ਗੱਲ ਕਰੋ। ਜੁਗ ਕਹਿੰਦੇ ਨੇ ਜੁਗ ਕਾ, ਕਿ ਤੁਸੀਂ ਅੰਦਰ ਜਾ ਕੇ ਜਿਵੇਂ ਇੱਥੇ ਬਹਿ ਕੇ ਗੱਲ ਕਰਨੀ ਹੈ ਹੋਰ ਚੰਗਾ ਹੈ, ਜੇ ਤੁਸੀਂ ਉਹਨਾਂ ਦੇ ਨਾਲ ਅੰਦਰ ਜਾ ਕੇ ਗੱਲ ਕਰਨੀ ਹੈ ਤਾਂ ਉਹ ਤੋਂ ਹੋਰ ਚੰਗਾ ਹੈ। ਜਿਵੇਂ ਵੀ ਤੁਹਾਡਾ ਦਿਲ ਕਰਦਾ ਹੈ ਪੰਡਤ ਜੀ, ਤੁਸੀਂ ਸਾਰੀ ਗੱਲਬਾਤ ਉਹਨਾਂ ਨਾਲ ਕਰਕੇ ਸਾਨੂੰ ਦੱਸਣਾ ਕਰੋ।
ਭਈ ਵਧਾਈ ਸੋਕ ਭਗੋਇਓ।
ਹੁਣ ਜਦੋਂ ਪੰਡਤ ਜੀ ਨੇ ਅੰਦਰ ਜਾ ਕੇ ਗੱਲ ਕੀਤੀ ਹੈ ਰਾਮ ਸਤਿਕਾਰਯੋਗ ਸੁਲੱਖਣੀ ਜੀ ਦੇ ਪਿਤਾ ਜੀ ਦੇ ਨਾਲ, ਮੂਲ ਚੰਦ ਜੀ ਨਾਲ, ਤਾਂ ਮੂਲ ਚੰਦ ਜੀ ਨੇ ਪਹਿਲੀ ਗਲਵੱਕੜੀ ਦੇ ਵਿੱਚ ਲੈ ਲਿਆ ਪੰਡਤ ਨੂੰ, ਕਿਉਂਕਿ ਉਹ ਧੰਨ ਭਾਗ ਸਮਝਦੇ ਨੇ ਪੰਡਤ ਸਾਡੇ ਘਰ ਆਇਆ, ਇਹ ਖੁਸ਼ੀਆਂ ਲੈ ਕੇ ਆਇਆ। ਉਹਨਾਂ ਨੂੰ ਤਾਂ ਇਤਨਾ ਚਾਅ ਚੜ੍ਹਿਆ ਕਿ ਸਾਡੇ ਘਰ ਰੱਬ ਦਾ ਰੂਪ ਜਿਹੜੇ ਨੇ ਉਹਨਾਂ ਦੇ ਪਿਤਾ ਜੀ ਆਏ ਨੇ, ਕਿੱਥੇ ਬਹਾਈਏ, ਕਿਹੜੀ ਖਿਦਮਤ ਕਰੀਏ, ਕਿੱਦਾਂ ਖਿਦਮਤ ਕਰੀਏ, ਉਹਨਾਂ ਨੂੰ ਤਾਂ ਚਾਅ ਹੀ ਨਹੀਂ ਉਤਰ ਰਿਹਾ। ਇਤਨਾ ਚਾਅ ਚੜ੍ਹਿਆ ਉਹਨਾਂ ਨੂੰ ਪਿਤਾ ਜੀ ਨੂੰ। ਉਹਨਾਂ ਦੇ ਨਾਨਾ ਜੀ ਆਏ ਨੇ, ਮਤਲਬ ਸਾਰਾ ਪਰਿਵਾਰ ਆਇਆ, ਜਿਤਨੀ ਖਿਦਮਤ ਕਰਾਂਗੇ ਸਾਡੀ ਧੀ ਦੇ ਉਤਨੀ ਭਾਗ ਚਮਕਣਗੇ। ਪਤਾ ਲੱਗੇਗਾ ਨਾ ਕਿ ਇੱਦਾਂ ਸੇਵਾ ਕਰੀਦੀ ਹੈ, ਕਿਉਂਕਿ ਹੁਣ ਇਹਨਾਂ ਦੇ ਪੁੱਤਰ ਨੇ ਜਿਹੜੀ ਸੇਵਾ ਕੀਤੀ ਹੈ ਇਹ ਤਾਂ ਪੂਰੀ ਦੁਨੀਆ ਸਲਾਮ ਕਰ ਰਹੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਅਤੇ ਸਾਡੀ ਲੜਕੀ ਨੇ ਹਜੇ ਜਾਣਾ, ਖਿਦਮਤ ਕਰਨੀ ਹੈ, ਪਰ ਇਹਨਾਂ ਦੇ ਲੜਕੇ ਬਾਰੇ ਤਾਂ ਅਸੀਂ ਜਾਣਦੇ ਹਾਂ ਨਾ, ਜਿਹਦੇ ਨਾਲ ਮੇਰੀ ਧੀ ਰਾਣੀ ਨੇ ਜਾਣਾ ਹੈ, ਜਿਹਦੇ ਲੜ ਅਸੀਂ ਲਾਉਣਾ ਧੀ ਰਾਣੀ ਨੂੰ, ਇਹ ਤਾਂ ਜਾਣਦੇ ਸੀ। ਹੁਣ ਇਹਦੇ ਕਰਕੇ ਇਹਨਾਂ ਨੂੰ ਚਾਅ ਚੜ੍ਹ ਰਿਹਾ ਹੈ। ਪੰਡਤ ਜੀ ਨੂੰ ਗਲਵੱਕੜੀ ਦੇ ਵਿੱਚ ਲਿਆ, ਉਹਨਾਂ ਨੇ ਗੱਲ ਕਹਿਣ ਤੋਂ ਪਹਿਲਾਂ ਹੀ ਪੰਡਤ ਜੀ ਤੋਂ ਉਹਨਾਂ ਨੂੰ ਕਹਿ ਦਿੱਤਾ ਹੈ, ਕਹਿੰਦੇ ਸਾਨੂੰ ਭਾਈ ਇਹਨਾਂ ਦੇ ਆਉਣ 'ਤੇ ਬੜੀ ਖੁਸ਼ੀ ਹੈ ਇੱਥੇ, ਅਤੇ ਇਹ ਪੁੱਛਣ ਦੀ ਕੋਈ ਗੱਲ ਨਹੀਂ ਹੈ ਕਿ ਅਸੀਂ ਲੜਕੀ ਦਾ ਵਿਆਹ ਕਰਨਾ ਜਾਂ ਨਹੀਂ ਕਰਨਾ, ਬਸ ਚਾਅ ਹੀ ਇਤਨਾ ਸਾਨੂੰ, ਅਸੀਂ ਲੜਕੀ ਦਾ ਵਿਆਹ ਕਰਨਾ ਹੈ।
ਕਰ ਇਕਾਂਤ ਕਾਲੂ ਕਹਿ ਬਾਨੀ।
ਤਾਂ ਉਸ ਤੋਂ ਬਾਅਦ ਮੰਨ ਲਓ ਪਿਤਾ, ਸਤਿਕਾਰਯੋਗ ਪਿਤਾ ਜੀ, ਉਹ ਜਦੋਂ ਸਾਰੇ ਬੈਠੇ ਨੇ, ਹੁਣ ਇਹਨਾਂ ਦੇ ਵੀ ਪੱਖੋਕੇ ਰੰਧਾਵੇ ਦੇ ਸਾਰੇ ਸਰੀਕੇ ਕਬੀਲੇ ਦੇ ਆਏ ਨੇ, ਸਤਿਕਾਰਯੋਗ ਮਾਤਾ ਸੁਲੱਖਣੀ ਜੀ ਉਹਨਾਂ ਦੇ ਪਰਿਵਾਰ ਦੇ ਆਏ ਨੇ, ਸਾਰੇ ਚਾਚੇ ਤਾਏ ਸਾਰੇ ਇਕੱਠੇ ਹੋਏ ਨੇ ਕਿ ਸਾਡੀ ਧੀ ਰਾਣੀ ਦਾ ਰਿਸ਼ਤਾ ਹੋਣਾ ਹੈ, ਖਿਦਮਤ ਕਰਨ ਦੇ ਲਈ ਆਏ ਨੇ। ਹੁਣ ਇੱਧਰ ਨੇ ਮਾਮਾ ਜੀ ਨੇ, ਨਾਨਾ ਜੀ ਨੇ, ਭਾਈਆ ਜੀ ਨੇ, ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਜੀ ਨੇ ਅਤੇ ਪਰਮਾਨੰਦ ਜੀ ਨੇ, ਸਾਰੇ ਨੇ ਇੱਧਰ ਵੀ ਪੰਜ ਛੇ ਜਣੇ। ਹੁਣ ਸਾਰੇ ਬੈਠੇ ਨੇ, ਉਹਨਾਂ ਦੇ ਵਿੱਚੋਂ ਬਾਂਹ ਫੜੀ ਹੈ ਪਿਤਾ ਮਹਿਤਾ ਕਾਲੂ ਜੀ ਨੇ ਪਰਮਾਨੰਦ ਦੀ, ਕਿਉਂਕਿ ਪਰਮਾਨੰਦ ਨੇ ਗੱਲ ਕੀਤੀ ਸੀ ਪੰਡਤ ਜੀ ਨਾਲ ਕਿ ਤੁਸੀਂ ਅੱਗੇ ਜਾ ਕੇ ਗੱਲ ਕਰੋ। ਹੁਣ ਉਹ ਅੱਗੇ ਗੱਲ ਕਰਕੇ ਆਏ ਨੇ, ਗਲਵੱਕੜੀ ਦੇ ਵਿੱਚ ਲਿਆ ਉਹਨਾਂ ਨੂੰ। ਅਜੇ ਗੱਲਬਾਤ ਕਰਨੀ ਸੀ ਕਿ ਉਹਨਾਂ ਤੋਂ ਇਤਨਾ ਚਾਅ, ਉਹ ਜਦੋਂ ਵਿੱਚ ਬੈਠੇ ਨੇ ਨਾ, ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਤਾਂ ਪਿਤਾ ਜੀ ਨੇ ਬਾਂਹ ਫੜੀ ਪਰਮਾਨੰਦ ਜੀ, ਤਾਂ ਉਹਨੂੰ ਇੱਕ ਸਾਈਡ ਤੇ ਲੈ ਕੇ ਗਏ ਹਨ।
ਪਰਮਾਨੰਦ ਸੁਨੋ ਸੁਖ ਖਾਨੀ।
ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਐ ਪਰਮਾਨੰਦ, ਸੁੱਖਾਂ ਦੀ ਖਾਨ, ਕਿ ਤੇਰੇ ਜਰੀਏ ਸਾਡੇ ਬੱਚਿਆਂ ਦੇ ਸੰਜੋਗ ਜਿਹੜੇ ਨੇ, ਮੰਨ ਲਓ ਤੇਰੇ ਜਰੀਏ ਹੋ ਰਿਹਾ ਸਭ ਕੁਝ। ਸੰਜੋਗ ਤਾਂ ਵੈਸੇ ਰੱਬ ਦੇ ਹੱਥ ਦੇ ਵਿੱਚ ਨੇ, ਪਰ ਜਰੀਆ ਬਣਦਾ ਨਾ ਇੱਥੇ ਕੋਈ, ਕਿ ਤੇਰੇ ਜਰੀਏ ਮੰਨ ਲਓ ਇਹ ਸਾਡੇ ਪੁੱਤਰਾਂ ਦੇ ਸੰਜੋਗ ਜੁੜ ਰਹੇ ਨੇ ਅਤੇ ਸੁੱਖਾਂ ਦੀ ਖਾਣ ਹੈ ਤੂੰ। ਲੋਕ ਮੇਰੇ ਪੁੱਤਰ ਨੂੰ ਕਹਿੰਦੇ ਨੇ ਰੱਬ ਦਾ ਰੂਪ ਹੈ, ਅੱਲਾ ਦਾ ਰੂਪ ਹੈ। ਤਾਂ ਇਹਦੇ ਕਰਕੇ ਮੈਂ ਵੀ ਆਪਣੇ ਪੁੱਤਰ ਨੂੰ ਕਹਿੰਦਾ ਇਤਨੀ ਖਿਦਮਤ, ਮੰਨ ਲਓ ਇਹਨਾਂ ਨੇ ਇਤਨੀ ਖਿਦਮਤ ਕੀਤੀ, ਸੁਲਤਾਨਪੁਰ ਗਏ, ਲੋਕਾਂ ਨੇ ਛੱਤਾਂ ਤੇ ਚੜ੍ਹ ਚੜ੍ਹ ਕੇ ਸਾਡਾ ਸਵਾਗਤ ਕੀਤਾ। ਇੱਥੇ ਆਏ ਹਾਂ ਤਾਂ ਇਹ ਇੱਦਾਂ ਸੋਚ ਰਹੇ ਨੇ ਕਿੱਥੇ ਬਹਾਈਏ ਇਹਨਾਂ ਨੂੰ, ਕੀ ਇਹਨਾਂ ਨੂੰ ਖਵਾਈਏ, ਕਿੱਦਾਂ ਦੀ ਇਹਨਾਂ ਦੀ ਖਿਦਮਤ ਕੀਤੀ ਜਾਵੇ। ਜਿਵੇਂ ਪਲਕਾਂ ਵਿਛਾਈ ਦੀਆਂ ਨਾ, ਅੱਜ ਵੇਖੀਆਂ ਨੇ ਲੋਕਾਂ ਨੇ, ਇਹਨਾਂ ਨੇ ਪਲਕਾਂ ਵਿਛਾਈਆਂ ਨੇ ਸਾਡੇ ਕਦਮਾਂ ਤੇ ਕਿ ਇੱਦਾਂ ਖਿਦਮਤ ਇਹ ਹੁੰਦੀ ਹੈ। ਮੈਨੂੰ ਪਤਾ ਹੈ ਕਿ ਇਹ ਇਤਨੀ ਰਿਸਪੈਕਟ, ਇਤਨਾ ਸਤਿਕਾਰ, ਅਦਬ ਸਤਿਕਾਰ ਕਰ ਰਹੇ ਨੇ, ਤਾਂ ਮੈਂ ਤਾਂ ਸਮਝ ਹੀ ਗਿਆ ਕਿ ਇਤਨਾ ਸਤਿਕਾਰ ਹੈ ਤਾਂ ਲਾਜ਼ਮੀ ਹੈ ਕਿ ਮੇਰੇ ਪੁੱਤਰ ਦੇ ਅਤੇ ਸਾਡੇ ਖੁਸ਼ੀਆਂ ਦੇ ਦਿਨ ਨੇ। ਪਰ ਫਿਰ ਵੀ ਮੈਂ ਤੇਰੇ ਤੋਂ ਪੁੱਛਣਾ ਚਾਹੁੰਦਾ, ਸੁੱਖਾਂ ਦੀ ਖਾਣ, ਤੂੰ ਦੱਸਣਾ ਕਰ।
ਮੂਲੇ ਤੇ ਮੰਗੋ ਤੁਮ ਸਾਹਾ।
ਮੂਲੇ ਤੇ ਮੰਗੋ ਤੁਮ ਸ਼ਾਹਾ। ਮੰਨ ਲਓ ਜਿਵੇਂ ਵਿਆਹ ਦੇ ਵਿੱਚ ਨਹੀਂ ਦਿੰਦੇ ਹੁੰਦੇ, ਸ਼ਾਹਾ ਦਿੰਦੇ ਹੁੰਦੇ ਨੇ, ਜਿਵੇਂ ਕਾਜੂ ਬਦਾਮ ਹੋ ਗਏ, ਕੁਝ ਇੱਦਾਂ ਦਾ ਸਮਾਨ ਹੁੰਦਾ, ਉਹਨੂੰ ਸ਼ਾਹਾ ਕਹਿ ਦਿੰਦੇ ਨੇ। ਲੜਕੀ ਵਾਲੇ ਵੀ ਦੇ ਦਿੰਦੇ ਨੇ, ਲੜਕੇ ਵਾਲੇ ਵੀ ਦੇ ਦਿੰਦੇ ਨੇ। ਹੁਣ ਸਤਿਕਾਰਯੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਜੀ ਪਰਮਾਨੰਦ ਨੂੰ ਇਹ ਨਹੀਂ ਪੁੱਛਦੇ ਕਿ ਉਹਨਾਂ ਨੇ ਹਾਂ ਕੀਤੀ ਹੈ ਜਾਂ ਨਾ, ਕੀ ਗੱਲਬਾਤ ਕੀਤੀ, ਕਿਉਂਕਿ ਉਹਨਾਂ ਨੂੰ ਤਾਂ ਪਹਿਲਾਂ ਹੀ ਪਤਾ ਲੱਗਿਆ ਇਤਨੀ ਖਿਦਮਤ ਕਰ ਰਹੇ ਨੇ, ਇਤਨਾ ਚਾਅ ਚੜ੍ਹੇ ਉਹਨਾਂ ਨੂੰ।
ਬਾਰ-ਬਾਰ ਪੁੱਛ ਰਹੇ ਨੇ, ਮੰਨ ਲਓ ਤੁਹਾਨੂੰ ਆਹ ਲੈ ਕੇ ਆਈਏ, ਤੁਹਾਨੂੰ ਪਤਾ ਹੀ ਸਮਝ ਹੀ ਜਾਂਦੇ ਨੇ ਕਿ ਉਹਨਾਂ ਨੇ ਸਿਰਫ ਇਹ ਪੁੱਛਿਆ ਪਿਤਾ ਜੀ ਨੇ, ਕਹਿੰਦੇ ਤੁਸੀਂ ਇੱਦਾਂ ਪੁੱਛੋ ਜਾ ਕੇ ਪਰਮਾਨੰਦ ਜੀ, ਜਿਹੜਾ ਸ਼ਾਹਾ ਕਰਨਾ ਹੈ, ਮੰਨ ਲਓ ਜੇ ਉਹ ਹੁੰਦਾ ਵਿਹਾਰ ਲੈ ਕੇ ਜਾਂਦੇ ਨੇ ਕਿ ਉਹ ਆਪਾਂ ਕਰਨਾ ਹੈ, ਉਹ ਵੀ ਆਪਾਂ ਨੇ ਦਿਲ ਖੋਲ੍ਹ ਕੇ ਕਰਨਾ ਹੈ। ਇਹ ਤੁਹਾਡਾ ਜਿਸ ਤਰ੍ਹਾਂ ਉਹ ਲੈ ਕੇ ਜਾਂਦੇ ਨੇ ਕਾਜੂ ਬਦਾਮ ਪਰਿਵਾਰ ਦੇ ਵਿੱਚ ਵੰਡੀਦੇ ਨੇ ਜਾਂ ਉੱਥੇ ਪਰਿਵਾਰ ਨੂੰ ਦੇ ਕੇ ਸ਼ਾਹਾ ਹੁੰਦਾ, ਉਹਨੂੰ ਸ਼ਾਹਾ ਕਹਿੰਦੇ ਨੇ। ਇਹ ਆਪਾਂ ਆਏ ਹਾਂ ਹੁਣ ਤਾਂ ਆਪਾਂ ਨੇ ਲੈ ਕੇ ਆਉਣਾ ਸੀ ਅਤੇ ਹੁਣ ਇਹ ਜਾਣਗੇ, ਇਹਨਾਂ ਦੇ ਵੀ ਹੁੰਦਾ ਇੱਦਾਂ ਹੁੰਦੀ ਹੈ ਇਹ ਰਸਮ, ਰੀਤੀ ਪੁਰਾਣੀ ਚੱਲੀ ਆ ਰਹੀ ਹੈ ਕਿ ਇੱਦਾਂ ਆਪਾਂ ਨੇ ਸ਼ਾਹਾ ਕਰਨਾ ਹੈ, ਪਰ ਸ਼ਾਹ ਇਹਨਾਂ ਵੱਲੋਂ ਵੀ ਉਹਦਾ ਕੀਤਾ ਜਾਵੇ ਅਤੇ ਸਾਡੇ ਵੱਲੋਂ ਵੀ, ਕਿ ਇਹਨਾਂ ਦੇ ਪਰਿਵਾਰ ਦਾ ਸਾਨੂੰ ਪਤਾ ਲੱਗੇ ਕਿ ਉਹ ਜਿਹੜਾ ਹੈ ਚੰਗੀ ਤਰ੍ਹਾਂ ਵੰਡਿਆ ਜਾਵੇ ਸ਼ਾਹ ਇਹਦੇ ਵੀ, ਅਤੇ ਸਾਡੇ ਪਰਿਵਾਰ ਦਾ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਪਰਿਵਾਰ ਦੇ ਵਿੱਚ ਸਾਡੇ ਸਰੀਕੇ ਕਬੀਲੇ ਦੇ ਇੰਨੇ ਨੇ, ਸਾਰਾ ਪਤਾ ਲੱਗੇ। ਤਾਂ ਉਹ ਜਿਹੜੀ ਗੱਲ ਹੈ ਤੁਸੀਂ ਉਹਨਾਂ ਨਾਲ ਜਾ ਕੇ ਕਰ ਲਓ।
ਭਲੀ ਭਾਂਤ ਜਾਉ ਹੋਏ ਵਿਵਾਹਾ।
ਕਿਉਂਕਿ ਜਦੋਂ ਵਿਆਹ ਹੋਵੇਗਾ ਨਾ, ਤਾਂ ਹੁਣ ਆਪਾਂ ਸਾਰੀਆਂ ਗੱਲਾਂ ਹੁਣੇ ਕਰ ਜਾਂਦੇ ਹਾਂ, ਹੁਣ ਫਿਰ ਕਿੱਥੇ ਆਵਾਂਗੇ? ਕਿਉਂਕਿ ਅੱਜ ਦਾ ਤਾਂ ਯੁੱਗ ਉਹ ਸਮੇਂ ਦੀ ਗੱਲ ਹੈ ਨਾ। ਹੁਣ ਉਸ ਸਮੇਂ 'ਤੇ ਮੰਨ ਲਓ ਜੇ ਬੰਦਾ ਵੀ ਭੇਜਣਾ ਘੱਲਣਾ, ਉਹਨੇ ਪੈਦਲ ਜਾਣਾ ਹੁੰਦਾ ਸੀ ਜਾਂ ਗੱਡੀਆਂ 'ਤੇ ਜਾਣਾ ਹੁੰਦਾ ਸੀ, ਕਿਤਨਾ ਸਮਾਂ ਲੱਗਦਾ ਸੀ। ਤਾਂ ਪਿਤਾ ਜੀ ਕਹਿੰਦੇ ਨੇ ਬਾਅਦ ਦੇ ਵਿੱਚ ਫਿਰ ਕੋਈ ਇੱਦਾਂ ਦੀ ਦਿੱਕਤ ਨਾ ਆਵੇ, ਤਾਂ ਆਪਾਂ ਪੂਰੇ ਇਹਨਾਂ ਦੇ ਵੀ ਚਾਅ ਪੂਰੇ ਹੋਣ, ਸਾਡੇ ਵੀ ਚਾਅ ਪੂਰੇ ਹੋਣ। ਇਹਨਾਂ ਦਾ ਵੀ ਘਰ ਦੇ ਵਿੱਚ ਮਤਲਬ ਇਕਲੌਤੀ ਧੀ ਹੈ, ਸਾਡੇ ਘਰ ਦੇ ਵਿੱਚ ਵੀ ਇਕਲੌਤਾ ਪੁੱਤਰ ਹੈ। ਇਹਨਾਂ ਦੇ ਵੀ ਚਾਅ ਉਨੇ ਹੀ ਨੇ, ਸਾਡੇ ਵੀ ਚਾਅ ਉਨੇ ਹੀ ਨੇ। ਤਾਂ ਇਹਨਾਂ ਦਾ ਚਾਹੁੰਦੇ ਹਾਂ ਅਸੀਂ ਇਹਨਾਂ ਦਾ ਵੀ ਕੋਈ ਚਾਅ ਅਧੂਰਾ ਨਾ ਰਵੇ ਅਤੇ ਸਾਡਾ ਵੀ ਚਾਅ ਕੋਈ ਅਧੂਰਾ ਨਾ ਰਵੇ। ਮੈਂ ਆਪਣੇ ਪੁੱਤਰ ਤੋਂ ਆਪਣੇ ਜ਼ਿੰਦਗੀ ਦੀ ਸਾਰੀ ਪੂੰਜੀ ਵਾਰਨ ਤੋਂ ਤਿਆਰ ਹਾਂ ਕਿ ਕੋਈ ਇਕਲੌਤਾ ਮੇਰਾ ਪੁੱਤਰ ਹੈ, ਤਾਂ ਮੇਰੇ ਵੀ ਚਾਅ ਨਾ ਰਹਿ ਜਾਣ, ਮੇਰੇ ਪੁੱਤਰ ਦੇ ਵੀ ਚਾਅ ਨਾ ਰਹਿ ਜਾਣ, ਉਹਦੀ ਮਾਂ ਭੈਣ ਦੇ ਜਿਤਨੇ ਵੀ ਸਾਡੇ ਰਿਸ਼ਤੇਦਾਰ ਨੇ ਸਾਰਿਆਂ ਨੂੰ ਮੈਂ ਖੁੱਲ੍ਹ ਦਿੱਤੀ, ਆਪਣੇ ਚਾਅ ਪੂਰੇ ਕਰੋ, ਕਿਉਂਕਿ ਵਿਆਹ ਦਾ ਕਾਰਜ ਹੈ, ਇਹ ਵਾਰ-ਵਾਰ ਨਹੀਂ ਹੁੰਦਾ। ਤਾਂ ਉਹ ਕਹਿੰਦੇ ਨੇ ਕਿ ਤੁਸੀਂ ਪੁੱਛੋ ਵਿਆਹ ਦਾ ਜਿਹੜਾ ਇਹ ਸ਼ਾਹਾ ਦੀ ਜਿਹੜੀ ਵਿਧੀ ਹੈ, ਸ਼ਾਹਾ ਦਾ ਜਿਹੜਾ ਰਸਮ ਹੈ, ਉਹ ਆਪਾਂ ਨੇ ਪੂਰੇ ਚਾਅ ਦੇ ਨਾਲ ਕਰਨੀ ਹੈ, ਉਹ ਵਿਆਹ ਦੇ ਵਿੱਚ ਹੋਣੀ ਹੈ, ਪਰ ਤੁਸੀਂ ਸਾਰੀ ਗੱਲਬਾਤ ਹੁਣੇ ਕਰੋ ਜਾ ਕੇ।
ਕੀਨ ਬ੍ਰਿਧਕ ਮੂਲੇ ਕੋ ਤਬ ਹੀ।
ਤਾਂ ਉਸ ਸਮੇਂ ਜਿਹੜਾ ਮੂਲੇ ਨੂੰ ਜਾ ਕੇ ਉਹਨੇ ਮੰਨ ਲਓ ਜਾ ਕੇ ਕਿਹਾ, ਵੱਖਰਾ ਉਹਨੇ ਕੀਤਾ। ਪੰਡਤ ਜੀ ਨੂੰ ਕਿਹਾ ਸੀ ਜਾ ਕੇ, ਹੁਣ ਸਾਰੇ ਬੈਠੇ ਸੀ, ਵੱਖਰੇ ਉਹ ਲੈ ਕੇ ਜਿਵੇਂ ਸਤਿਕਾਰਯੋਗ ਪਿਤਾ ਜੀ ਨੇ ਬਾਂਹ ਫੜੀ ਤੀ ਰਾਮੇ ਦੀ, ਰਾਮੇ ਨੇ ਜਾ ਕੇ ਸਿੱਧਾ ਉਹਨੂੰ ਕਹਿ ਦਿੱਤਾ ਮੂਲ ਚੰਦ ਨੂੰ। ਤਾਂ ਕਹਿੰਦੇ ਇੱਦਾਂ ਭਾਈ ਗੱਲਬਾਤ ਉਹਨਾਂ ਦੇ ਪਿਤਾ ਜੀ ਨੇ ਕਿਹਾ ਹੈ ਤੇ ਤੁਸੀਂ ਆਹ ਜਿਹੜੀ ਰਸਮ ਹੈ ਸਾਡੇ ਵੱਲੋਂ ਸਾਨੂੰ ਦੱਸ ਦਿਓ, ਅਸੀਂ ਪੂਰੀ ਕਰਾਂਗੇ, ਤੁਹਾਡੀ ਹੈ ਤਾਂ ਅਸੀਂ ਉਹਦਾ ਤੁਸੀਂ ਵੀ ਆਈ ਹੈ ਵੈਸੇ ਸਾਡਾ। ਅਸੀਂ ਇਹ ਨਹੀਂ ਪੁੱਛਿਆ ਤੁਹਾਡੀ ਪੈਲੀ ਕਿਤਨੀ ਹੈ ਅਤੇ ਇਹ ਨਹੀਂ ਪੁੱਛਿਆ ਕਿ ਇੱਦਾਂ, ਸਿਰਫ ਤੁਹਾਡੀ ਲੜਕੀ ਪਸੰਦ ਆਈ ਹੈ। ਕਿਹਨੂੰ? ਸਾਡੇ ਜਵਾਈ, ਮੰਨ ਲਓ ਮੇਰੇ ਪੁੱਤਰ ਨੂੰ, ਮੇਰਾ ਪੁੱਤਰ ਇਹਨਾਂ ਦਾ ਜਵਾਈ ਹੈ।
ਤਾਂ ਮੇਰੇ ਪੁੱਤਰ ਤੇ ਇਤਨਾ ਵਿਸ਼ਵਾਸ ਕਰਦੇ ਨੇ, ਤਾਂ ਇਹ ਸਾਰੇ ਮੇਰੇ ਪੁੱਤਰ ਦੇ ਕਹਿਣ ਤੇ ਇੱਥੇ ਆਏ ਨੇ ਅਤੇ ਮੇਰੇ ਪੁੱਤਰ ਨੂੰ ਤੁਹਾਡੇ ਤੇ ਵਿਸ਼ਵਾਸ ਹੈ। ਤਾਂ ਇਹਦੇ ਕਰਕੇ ਜਿਹੜਾ ਸਭ ਕੁਝ ਹੋ ਰਿਹਾ, ਕਿਉਂਕਿ ਜ਼ਰੂਰੀ ਹੁੰਦਾ ਸੀ ਨਾ ਕਿ ਕੀ ਮੰਨ ਲਓ ਘਰਾਣਾ ਪੁੱਛਿਆ ਜਾਂਦਾ ਸੀ, ਕੀ ਕੰਮਕਾਰ ਕਰਦਾ ਹੈ, ਕੀ ਕਿਰਤ ਕਰਦਾ ਹੈ, ਲੜਕੀ ਬਾਰੇ ਵੀ ਪੁੱਛਿਆ ਜਾਂਦਾ ਸੀ ਨਾ, ਕਿਹੜੇ ਘਰਾਣੇ ਦੀ ਹੈ, ਕਾਸਟ ਵਗੈਰਾ ਬਹੁਤ ਕੁਝ ਪੁੱਛਿਆ ਜਾਂਦਾ ਸੀ। ਪਰ ਇਹਨਾਂ ਨੇ ਲੜਕੀ ਬਾਰੇ ਪੁੱਛਿਆ, ਲੜਕੀ ਕਿਵੇਂ, ਉਹਦਾ ਸੁਭਾਅ, ਸਿਰਫ ਸੁਭਾਅ ਬਾਰੇ ਪੁੱਛਿਆ। ਹੁਣ ਸੁਭਾਅ ਦੇ ਇਹਨਾਂ ਦੀ ਧੀ, ਸਾਡੀ ਨੂੰਹ ਰਾਣੀ, ਇਹਨਾਂ ਦੇ ਧੀ ਰਾਣੀ ਨਾਨਕੀ, ਤਾਂ ਉਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਸਭ ਕੁਝ ਦੱਸ ਦਿੱਤਾ ਹੈ, ਤਾਂ ਸੁਭਾਅ ਕਰਕੇ ਹੀ ਇੱਥੇ ਪਹੁੰਚ ਗਏ ਨੇ ਤੁਹਾਡੇ ਕੋਲ। ਬਸ ਇਹਨਾਂ ਦੇ ਜਿਹੜੇ ਚਾਅ ਨੇ ਹੀ ਨੇ, ਕੋਈ ਸਾਜੋ ਸਮਾਨ ਨਹੀਂ ਮੰਗਦੇ, ਕੁਝ ਨਹੀਂ। ਇਹ ਜਿਹੜਾ ਸ਼ਾਹ ਹੈ ਇਹ ਇਹਨਾਂ ਦਾ ਦਿਲ ਹੈ। ਜੇ ਸਾਡੇ ਕੋਲ ਵਿਆਹ ਹੋਵੇਗਾ ਸੁਲਤਾਨਪੁਰ ਤਾਂ ਸਾਡੇ ਸਰੀਕੇ ਕਬੀਲੇ ਦੇ ਵਿੱਚ ਵੰਡੇਗਾ ਉਹ ਸ਼ਾਹ। ਜੇ ਇਹਨਾਂ ਦੇ ਉੱਥੇ ਵਿਆਹ ਕਰਨਾ ਹੈ ਰਾਏ ਭੋਜ ਦੀ ਤਲਵੰਡੀ, ਤਾਂ ਉਹ ਸਰੀਕੇ ਕਬੀਲੇ ਦੇ ਵਿੱਚ ਸਾਰੇ ਪਰਿਵਾਰ ਦੇ ਵਿੱਚ ਵੰਡਿਆ ਜਾਵੇਗਾ। 10 ਨੇ, 20 ਨੇ, 30 ਨੇ, 40 ਨੇ, ਜਿੰਨੇ ਵੀ ਹੋਣਗੇ ਤਾਂ ਉਹ ਸਾਰਾ ਸ਼ਾਹ ਉਹਨਾਂ ਦੇ ਵਿੱਚ ਵੰਡਿਆ ਜਾਣਾ। ਜਿਵੇਂ ਅਸੀਂ ਲੈ ਕੇ ਆਉਣਾ, ਤੁਹਾਡੇ ਕਿਤਨੇ ਨੇ, ਤਾਂ ਉਹ ਵੀ ਇੱਦਾਂ ਹੋਵੇਗਾ। ਤਾਂ ਉਹਨਾਂ ਨੇ ਜਾ ਕੇ ਪੂਰੀ ਗੱਲਬਾਤ ਕੀਤੀ।
ਪਰਮਾਨੰਦ ਕਹੀ ਬਿਧ ਸਭਹੀ।
ਪਰਮਾਨੰਦ ਨੇ ਮਤਲਬ ਸਾਰੀ ਚੰਗੀ ਤਰ੍ਹਾਂ ਉਹਨੂੰ ਸਮਝਾ ਦਿੱਤਾ। ਕਹਿੰਦੇ ਤੁਸੀਂ ਵੀ ਚਾਅ ਪੂਰੇ ਕਰੋ ਅਤੇ ਅਸੀਂ ਵੀ ਆਪਣੇ ਚਾਅ ਪੂਰੇ ਕਰੀਏ, ਕਿਉਂਕਿ ਮੇਰੇ ਤਾਂ ਜਿਹੜਾ ਪੁੱਤਰ ਦਾ ਇਹ ਸਾਲਾ ਹੈ ਜਿਹਦਾ ਵਿਆਹ ਹੋਣਾ ਹੈ, ਸਾਡੇ ਤਾਂ ਫਰਕ ਹੀ ਕੋਈ ਨਹੀਂ ਹੈ। ਅਸੀਂ ਵੀ ਚਾਅ ਪੂਰੇ ਕਰਨੇ ਨੇ, ਤੁਸੀਂ ਵੀ ਆਪਣੇ ਚਾਅ ਪੂਰੇ ਕਰੋ।
ਕੰਨਿਆ ਬਰ ਕੀ ਬਹਿ ਤੁਰਨਾ।
ਹੁਣ ਪਿਤਾ ਜੀ ਨੂੰ, ਸੁਲੱਖਣੀ ਦੇ ਪਿਤਾ ਜੀ ਨੂੰ ਪਰਮਾਨੰਦ ਜੀ ਨੇ ਕਿਹਾ ਹੈ ਕਿ ਸਾਡੇ ਬੱਚੇ ਜਿਹੜੇ ਨੇ, ਤੁਹਾਡੀ ਕੰਨਿਆ ਜਿਹੜੀ ਹੈ ਅਤੇ ਤੁਸੀਂ ਸਾਡੇ ਬੱਚੇ ਨੂੰ ਪਸੰਦ ਕਰ ਲਿਆ, ਅਸੀਂ ਤੁਹਾਡੀ ਲੜਕੀ ਨੂੰ ਪਸੰਦ ਕਰ ਲਿਆ ਅਤੇ ਆਪਾਂ ਨੇ ਬਹਿ ਕੇ ਇੱਥੇ ਗੱਲਬਾਤ ਕਰ ਲਈ ਹੈ। ਬਸ ਇੱਦਾਂ ਸਮਝੋ ਕਿ ਵਿਆਹ ਹੋ ਹੀ ਗਿਆ। ਹੁਣ ਵਿਆਹ ਤੁਸੀਂ ਦਿਨ ਕਿਹੜਾ ਦੇਣਾ ਉਹ ਵੱਖਰੀ ਗੱਲ ਹੈ, ਉਦੋਂ ਚਾਅ, ਪਰ ਇਹ ਸਾਡੇ ਪਰਿਵਾਰ ਨੇ ਤਾਂ ਕੱਲ੍ਹ ਦੇ ਆਏ ਨੇ ਸੁਲਤਾਨਪੁਰ, ਇਹਨਾਂ ਦੇ ਨਾਨੇ ਨੇ, ਨਾਨਾ ਜੀ ਨੇ ਇਤਨੀਆਂ ਖੁਸ਼ੀਆਂ ਮਨਾਈਆਂ ਨੇ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਇਤਨਾ ਦਾਨ ਪੁੰਨ ਕੀਤਾ, ਹਜੇ ਵਿਆਹ ਹੋਣਾ ਉਸ ਬੱਚੇ ਦਾ, ਪਤਾ ਨਹੀਂ ਉਦੋਂ ਇਹਨਾਂ ਨੇ ਕਿੰਨਾ ਕੁ ਦਾਨ ਕਰਨਾ, ਕੋਈ ਪਤਾ ਨਹੀਂ, ਪਰ ਇਹਨਾਂ ਨੇ ਚਾਅ ਪੂਰੇ ਕਰ ਲਏ ਨੇ ਆਪਣੇ। ਤਾਂ ਅਸੀਂ ਚਾਹੁੰਦੇ ਹਾਂ ਕਿ ਜੋ ਵੀ ਹੈ ਕੰਨਿਆ ਦਾ, ਵਰ ਦਾ, ਮੰਨ ਲਓ ਆਪਾਂ ਜਿਵੇਂ ਵੀ ਹੈ ਰੀਤੀ ਦੇ ਅਨੁਸਾਰ ਆਪਾਂ ਜੋ ਵੀ ਕਾਰ ਵਿਹਾਰ ਕਰਨਾ, ਤੁਸੀਂ ਉਹ ਜਿੰਨਾ ਹੋ ਸਕਦੇ ਜਲਦੀ ਕਰੋ। ਅਸੀਂ ਜਲਦੀ ਕਿਉਂ? ਕਿਉਂਕਿ ਇਹਨਾਂ ਦੇ ਨਾਨਾ ਜੀ, ਨਾਨੀ ਜੀ ਸਭ ਤੋਂ ਜ਼ਿਆਦਾ ਚਾਅ ਉਹਨਾਂ ਨੂੰ ਆਪਣੇ ਦੋਹਤੇ ਦੇ ਵਿਆਹ ਦਾ। ਇਕਲੌਤਾ ਉਹਨਾਂ ਦਾ ਦੋਹਤਾ ਹੈ ਅਤੇ ਉਹਨਾਂ ਦੀ ਉਮਰ ਵੀ ਜਿਹੜੀ ਹੈ ਆਏ ਨੇ, ਵੇਖ ਲਓ ਤੁਸੀਂ, ਉਹਨਾਂ ਦੀ ਜਰ ਆਇਆ ਪਿਆ, ਮੰਨ ਲਓ ਜਰ ਬੁਢੇਪਾ ਅਤੇ ਕੋਈ ਪਤਾ ਨਹੀਂ। ਇਹਦੇ ਕਰਕੇ ਤੁਸੀਂ ਜਿਹੜਾ ਵੀ ਦਿਨ ਹੈ ਵਰ ਲੜਕੀ ਦਾ, ਉਹਨਾਂ ਦੀ ਉਮਰ ਹੈ, ਤਰਨਾ ਜਵਾਨ ਨੇ, ਤਾਂ ਹੁਣ ਉਹਨਾਂ ਨੂੰ ਪਤਾ ਹੈ ਘਰ ਪਰਿਵਾਰ ਬਾਰੇ, ਕਬੀਲਦਾਰੀ ਚੁੱਕ ਲੈਣਗੇ ਘਰ ਦੀ।
ਤਾਂ ਸਾਰਾ ਪਤਾ ਹੈ ਬੱਚਿਆਂ ਨੂੰ। ਤਾਂ ਇਹਦੇ ਕਰਕੇ ਫਿਰ ਜੇ ਸਮਝ ਹੈ, ਕਿਉਂਕਿ 18 ਕੁ ਸਾਲ ਦੀ ਉਮਰ ਹੈ, ਤਾਂ ਆਪਾਂ ਫਿਰ ਬੱਚਿਆਂ ਦਾ ਵਿਆਹ ਉਹ ਦਿਨ ਜਿਹੜਾ ਹੈ ਰੱਖ ਲੈਂਦੇ ਹਾਂ।
ਸਾਹਾ ਲਿਖ ਦੇ ਲਖ ਆਚਰਨਾ।
ਮੰਨ ਲਓ ਸਾਹਾ ਜਿਹੜਾ ਹੈ, ਤੁਸੀਂ ਵੀ ਸਾਨੂੰ ਦੱਸ ਦਿਓ, ਅਸੀਂ ਵੀ ਦੱਸ ਦਈਏ, ਵਿਆਹ ਦਾ ਕਾਰਜ ਕਿਸ ਤਰੀਕੇ ਦੇ ਨਾਲ ਕਦੋਂ ਕਰਨਾ ਹੈ, ਤਾਂ ਸਾਰਾ ਕੁਝ ਉਹ ਵੀ ਤੁਸੀਂ ਦੱਸ ਦਿਓ।
ਸੁਨ ਮੂਲੇ ਨੇ ਬਚਨ ਉਚਾਰੇ।
ਤਾਂ ਇਹ ਸੁਣ ਕੇ ਅੱਗੇ ਸਤਿਕਾਰਯੋਗ ਪਿਤਾ ਜੀ ਨੇ ਉਸ ਪਰਮਾਨੰਦ ਨੂੰ ਬਚਨ ਉਚਾਰੇ ਨੇ, ਮਤਲਬ ਪਰਮਾਨੰਦ ਨੂੰ ਕਹਿਣ ਲੱਗੇ ਨੇ, ਹੁਣ ਵਿਆਹ ਦਾ ਦਿਨ ਜਿਹੜਾ ਹੈ ਉਹਨਾਂ ਨੇ ਦੱਸਣਾ ਹੈ, ਕਦੋਂ ਕਰਨਾ ਹੈ, ਉਹ ਆਪਾਂ ਅੱਗੇ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੈ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।